ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਘਰ ਵਾਲਾ ਹੱਸਦਾ ਕਿਉਂਕਿ ਮੈਂ Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਕਿੰਨੇ ਦਿਨਾਂ ਬਾਅਦ ਚ ਆਪਾਂ ਵਾਇਸ ਓਵਰ ਤੋਂ ਬਿਨਾਂ ਵਲੌਗ ਬਣਾਉਣ ਲੱਗੇ। ਤੇ ਇਹ ਜੀ ਗੋਭੀ ਕੀਤੀ ਹੋਈ ਆ ਆਪਾਂ, ਕੀ ਕਹਿੰਦੇ ਹੁੰਦੇ ਆ ਇਹਨੂੰ, ਕੱਦੂਕਸ਼ ਕੀਤੀ ਹੋਈ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਲਈਏ ਲੂਣ। ਇਹ ਹੈਗਾ ਜੀ ਪਿੰਕ ਸਾਲਟ। ਇਹ ਪਾ ਲਈਏ ਜੀ ਆਪਾਂ ਮਸਾਲਾ। ਆਪਾਂ ਜੀ ਗੋਭੀ ਵਾਲੀ ਰੋਟੀ ਦੇ ਵਿੱਚ ਉਹ ਬਿਲਕੁਲ ਨਹੀਂ ਪਾਈਦਾ, ਕੀ ਕਹਿੰਦੇ ਹੁੰਦੇ ਉਹਨੂੰ, ਪਿਆਜ਼ ਪਿਊਜ਼ ਕੁਛ ਨਹੀਂ ਪਾਈਦਾ, ਸਿਰਫ ਪਾਈਦਾ ਅਦਰਕ ਤੇ ਧਨੀਆ ਤੇ ਹਰੀ ਮਿਰਚ। ਇਹ ਅਦਰਕ ਹੋ ਗਿਆ, ਵਿੱਚ ਹਰੀ ਮਿਰਚ ਹੋ ਗਈ, ਇਹ ਹੋ ਗਿਆ ਜੀ ਧਨੀਆ। ਤੇ ਅੱਜ ਆਪਾਂ ਬਣਾਵਾਂਗੇ ਚੁੱਲ੍ਹੇ ਤੇ ਗੋਭੀ ਵਾਲੇ ਪਰੌਂਠੇ, ਗੈਸ ਦੀ ਬਚਤ ਕਰਾਂਗੇ। ਕੀ ਕਰਾਂਗੇ ਮਨੀ?
ਬਚਤ।
ਬਹੁਤ ਗੈਸ ਲੱਗ ਜਾਂਦਾ ਪਰੌਂਠਿਆਂ ਪਰੌਂਠਿਆਂ ਨੂੰ, ਤੇ ਤਾਂ ਕਰਕੇ ਚੁੱਲ੍ਹੇ ਤੇ ਬਣਾਵਾਂਗੇ। ਇਹਨਾਂ ਨੂੰ ਤਾਂ ਉੱਦਾਂ ਵੀ ਜ਼ਿਆਦਾ ਟਾਈਮ ਲੱਗਦਾ ਕਿਉਂਕਿ ਦੋ ਰੋਟੀਆਂ ਬਣਾਉਣੀਆਂ ਹੁੰਦੀਆਂ ਨਾ, ਇੱਕ ਇਹ ਹੋ ਗਿਆ, ਇੱਕ ਮੂਲੀ ਵਾਲੇ ਹੋ ਗਏ। ਉਹ ਮੈਂ ਸਿੱਟ ਤਾਂ ਟੁੱਟ ਗਿਆ ਸੀ। ਚਮਚ ਲੈ ਲਓ ਜੀ, ਚਮਚ।
ਹਾਂਜੀ।
ਪਤੀ ਦੇਵ ਜੀ, ਚਮਚ ਲੈ ਲਓ। ਵਿੱਚ ਇਹਦੇ ਹੋਰ ਕੁਛ ਤਾਂ ਨਹੀਂ ਪਾਉਣਾ? ਮਿਰਚ ਮਨੀ ਦੇ ਹਿਸਾਬ ਨਾਲ ਘੱਟ ਆ ਨਾ, ਹਨਾ ਮਨੀ? ਤੂੰ ਲਾ, ਤੂੰ ਜਦੋਂ ਖਾਣੀ ਤਾਂ।
ਹਾਂਜੀ।
ਮਨੀ ਦੇ ਬਾਬੇ ਲਈ ਵੀ ਉੱਦਾਂ ਤੇ ਮਿਰਚ ਥੋੜੀ ਹੋਣੀ ਆ, ਉਹਨੂੰ ਫਿੱਕੀ ਫਿੱਕੀ ਜਿਹੀ ਲੱਗਣੀ, ਮਿੱਠੀ ਮਿੱਠੀ।
ਚਾਰ ਮਿਰਚਾਂ।
ਚੱਲ ਹਰੀ ਮਿਰਚ ਲੈ ਲਓ।
ਡੱਬਾ ਇੱਧਰ ਫੜਾ ਦੋ ਰੋਟੀ ਵਾਲਾ। ਅੰਦਰ ਹੀ ਪਿਆ ਲੈਣਾ।
ਉਹ ਲਿਖਿਆ ਮੰਜੀ ਤੇ ਪੜਾ ਹੈ। ਮੈਂ ਤੋਲ ਤਾਂ ਰੱਖ ਲਿਆ, ਮੈਂ ਕਿਹਾ ਮੇਰੇ ਕੱਪੜੇ ਗੰਦੇ ਹੋ ਜਾਣੇ ਆਟੇ ਨਾਲ। ਚਲੋ ਜੀ, ਇਹ ਹੋ ਗਿਆ ਮਿਕਸ। ਹੁਣ ਬਣਾ ਲਈਏ ਜੀ ਆਪਾਂ ਰੋਟੀਆਂ।
ਤਵਾ ਰੱਖੋ ਜੀ।
ਇਹ ਤਾਂ ਮੈਨੂੰ ਵਧੀਆ ਜਿਹਾ ਉਹ ਬਣਾ ਕੇ ਦਿਓ।
ਬਣਾ ਦਿੰਦੇ ਹਾਂ।
ਕੀ ਕਹਿੰਦੇ ਹੁੰਦੇ ਉਹਨੂੰ?
ਚੌਂਕਾ।
ਚੌਂਕਾ। ਪਰ ਜਿਹੜੇ ਪਹਿਲੇ ਚੌਂਕੇ ਹੁੰਦੇ ਸੀ ਲੋਕੀ ਕੱਚੀ ਮਿੱਟੀ ਨਾਲ ਬਣਾਏ, ਉਹ ਜ਼ਿਆਦਾ ਵਧੀਆ ਹੁੰਦੇ ਸੀ ਹਨਾ।
ਪਰ ਮੀਂਹ 'ਚ ਢਲਦੇ ਵੀ ਜਲਦੀ ਸੀ।
ਤੇ ਫਿਰ ਲੋਕੀ ਨਵੇਂ ਵੀ ਬਣਾ ਲੈਂਦੇ ਸੀ ਝੱਟ।
ਉਦੋਂ ਮਿੱਟੀ ਵੀ ਸੌਖੀ ਸੀ।
ਖਰਾਬ ਨਹੀਂ ਹੁੰਦੇ ਮਨੀ, ਉਹਨਾਂ ਨੂੰ ਦੁਬਾਰਾ ਫਿਰ ਮਿੱਟੀ ਲਾ ਕੇ ਨਵੇਂ ਦੇ ਨਵੇਂ ਹੀ ਰਹਿੰਦੇ ਸੀ।
ਨਹੀਂ, ਉੱਦਾਂ ਵੀ ਜੇ ਕੱਚੇ ਘਰ ਹੁੰਦੇ ਸੀ ਤੇ ਫਿਰ ਉਹ ਬੰਦਾ ਇੱਕ ਹਿਸਾਬ ਦੀ ਰੈਨੋਵੇਸ਼ਨ ਵੀ ਝੱਟ ਕਰ ਲੈਂਦਾ ਸੀ।
ਤਵਾ ਤਾਂ ਰੱਖ ਦੇ ਉੱਤੇ।
ਇਹ ਮੈਂ ਸੜ ਜਾਣਾ ਤਵਾ, ਮੈਨੂੰ ਇਹਦੀਆਂ ਰੋਟੀਆਂ ਬਣਨੀਆਂ ਪਹਿਲਾਂ।
ਮਨੀ, ਪਲੀਜ਼ ਹੁਣ ਰੋਟੀਆਂ ਬਣਾ ਲੈਣ ਦਿਓ ਹਜੇ ਮੈਨੂੰ ਗੋਲ ਗੋਲ ਪਹਿਲਾਂ।
ਕੁਛ ਨਹੀਂ ਹੁੰਦਾ, ਬਣਾ ਲਓ।
ਦੋ ਕੁ ਰੋਟੀਆਂ ਦੀ ਬਣਾ ਲੈ।
ਇੱਕ ਰੋਟੀ 'ਚ ਵੀ ਭਰ ਕੇ ਦੇਖਾਂਗੇ।
ਫਿਰ ਪਹਿਲੀ ਚ ਭਰ ਕੇ ਦੇਖੋ।
ਫਿਰ ਭਰ ਹੋ ਜਾਂਦਾ।
ਭਰ ਹੋ ਜਾਏਗਾ, ਪਰ ਉਹ ਫਿਰ ਆਟਾ ਆਟਾ ਜਿਹਾ ਜ਼ਿਆਦਾ ਹੁੰਦਾ।
ਇੱਕ ਚ ਦੇਖ ਲਓ।
ਐਂਗਰੀ ਬਰਡ ਦੇਖੇ ਉਧਰ ਕਿੰਨੇ ਆਏ ਹੋਏ?
ਮੈਂ ਨਹੀਂ ਮਾਰਿਆ ਧਿਆਨ।
ਮੈਂ ਦੇਖ ਕੇ ਆਈ, ਮੈਂ ਵੀਡੀਓ ਵੀ ਬਣਾਈ ਸੀ ਉਹਨਾਂ ਦੀ, ਮੈਨੂੰ ਬਹੁਤ ਵਧੀਆ ਲੱਗਦੇ। ਅੱਜ ਕੈਂਡੀ ਵੀ ਜੀ ਸਾਡੀ ਚੱਲ ਜਾਣੀ ਅੱਜ। ਕੈਂਡੀ ਸਾਨੂੰ ਰੱਖਣੀ ਬਹੁਤ ਔਖੀ ਹੁੰਦੀ ਆ, ਉਹਨੂੰ ਸਾਫ਼ ਕਰਨਾ ਉਹ।
ਮੈਂ ਰੋਟੀ ਖਾ ਕੇ ਉਹਨੂੰ ਫੋਨ, ਰੋਟੀ ਖਾ ਕੇ ਉਹਨੂੰ ਫੋਨ ਲਾਵਾਂ, ਫਿਰ ਮੈਂ ਤੁਰਨ ਲੱਗਾ।
ਅੱਜ ਜੀ ਸਾਡੀ ਕੈਂਡੀ ਚੱਲ ਜਾਣੀ ਹੈ। ਕੈਂਡੀ ਸਾਨੂੰ ਬਹੁਤ ਔਖੀ ਹੋਣ ਦੀ ਰੱਖਣੀ, ਧਿਆਨ ਨਹੀਂ ਦੇ ਹੁੰਦਾ ਉੱਤੇ। ਕੈਂਡੀ ਸਾਡੇ ਤੇ ਪੂਰਾ ਧਿਆਨ ਦਿੰਦੀ ਹੈ।
ਹੂੰ ਹੂੰ। ਇੱਥੋਂ ਤੈਨੂੰ ਦੂਰ ਨਹੀਂ ਪੈਣਾ ਰੋਟੀ ਪਾਉਣੀ?
ਨਹੀਂ ਲੱਗਦਾ ਕਿ ਮੇਰੇ ਅੱਖਾਂ 'ਚ ਉਹ ਪੈਣਾ।
ਦੋਵਾਂ।
ਤਵਾ ਧੋਤਾ ਹੀ ਨਹੀਂ ਕਿਸੇ ਨੇ।
ਧੋਤਾ ਆ, ਧੋ ਕੇ ਦੁਬਾਰਾ ਫਿਰ ਰੋਟੀ ਵਿੱਥੀ ਜਿਹੜੀ ਉਹਦੇ ਆ।
ਰਾਸ਼ਿਆਂ ਦੀ।
ਹਾਂ।
ਬਾਪੂ ਆਇਆ ਨਹੀਂ, ਉਹ ਬਾਪੂ ਨਾਲ ਸਟੱਫ ਗੋਭੀ ਦਾ ਪਰਾਠਾ। ਵਿੱਚ ਪਨੀਰ ਵੀ ਪਾ ਸਕਦੇ ਆ ਉਹਨਾਂ।
ਪਾਲਕ ਵੀ ਪਾ ਸਕਦੇ।
ਪਾਲਕ ਵੀ ਪਾ ਸਕਦੇ ਆ, ਹੈਲਦੀ।
ਚੇਤਾ ਨਹੀਂ ਰਿਹਾ ਪਾਲਕ ਲਿਆਉਣੀ ਸੀ। ਹੋਣੀ ਸੀ ਵਿੱਚ ਪਾਲਕ ਥੋੜ੍ਹੀ ਬਰੀਕ ਬਰੀਕ ਕੱਟ ਕੇ, ਹਰੀ ਹਰੀ ਸੋਹਣੀ ਲੱਗਦੀ ਫਿਰ।
ਲਓ ਜੀ, ਇਸ ਵਾਰ ਲਾਏ ਨਹੀਂ ਆਪਾਂ ਗੋਭੀ ਵਾਲੇ ਪਰੌਂਠੇ ਨਾ। ਅੱਗੇ ਤਾਂ ਅੱਗੇ ਮਨੀ ਨੇ ਸਕੂਲ ਜਾਣਾ, ਜਦੋਂ ਆਉਣਾ, ਇਹ ਉੱਥੇ ਜੋ ਆਪ ਖਾ ਲੈਂਦਾ ਯੂਨੀਵਰਸਿਟੀ।
ਆਲੂ ਵਾਲਿਆਂ ਤੇ ਟੱਕ ਸੀਗਾ।
ਜਿੱਡਾ ਤਵਾ, ਉਹ ਸੋਰੀ ਚਕਲਾ,
ਤਵੇ ਤੇ ਪੂਰਾ ਪੂਰਾ ਹੀ ਆਉਣਾ ਪਰੌਂਠਾ ਫਿਰ।
ਓਡੇ ਹੀ ਪਰੌਂਠੇ।
ਐਡੀਆਂ ਰੋਟੀਆਂ ਪਹਿਲਾਂ ਮੈਂ ਲਾ ਕੇ ਹਟਿਆ।
ਵਧੀਆ ਬਣਦਾ ਪਰ ਏਦਾਂ ਪਤਲਾ ਜਿਹਾ। ਲਓ ਜੀ, ਬਣ ਗਿਆ ਆਪਣਾ ਗੋਭੀ ਦਾ ਪਰੌਂਠਾ। ਹੁਣ ਦੇਖ ਲਓ ਪਤੀ ਦੇਵ ਦਾ ਕਮਾਲ, ਪਰੌਂਠੇ ਸਾੜਦੇ ਆ ਕਿ ਪਰੌਂਠੇ ਸਹੀ ਬਣਾਏ ਆ। ਆਹ ਵਾਲੇ ਮੈਂ ਕਹਿੰਦੀ ਸੀ ਲਾ ਦੋ, ਉਹਨਾਂ ਚਿਰ ਆਪਾਂ ਹੋਰ ਪੇੜੇ ਕਰ ਲਈਏ।
ਛੋਟੇ ਹੁੰਦਿਆਂ ਨੂੰ ਕਿੰਨਾ ਹੁੰਦਾ ਸੀ ਨਾ, ਅੱਜ ਗੋਭੀ ਵਾਲੇ ਪਰੌਂਠੇ, ਲੱਸੀ, ਮੱਖਣੀ, ਦਹੀਂ, ਨਜ਼ਾਰੇ ਨਾਲ ਖਾ ਲਈਦਾ ਹੁੰਦਾ ਸੀ ਕਿੰਨਾ। ਹੁਣ ਮੱਖਣੀ ਮੁੱਖਣੀ ਖਾਈ ਦੀ ਨਹੀਂ।
ਲੱਭਦੇ ਨਹੀਂ। ਤੇਰੀ ਨੋਜੀ ਹਾਲੇ ਤੱਕ ਠੀਕ ਨਹੀਂ ਹੋਈ ਨਾ?
ਹੋ ਜੂਗੀ।
ਲੋ ਜੀ, ਚੱਲਾ ਪਹਿਲਾ ਪਰੌਂਠਾ। ਪਲੀਜ਼ ਜੀ, ਸਾੜਿਓ ਨਾ। ਓਕੇ ਜੀ।
ਚੰਗਾ ਜੀ।
ਪਤੀ ਦੇਵ ਜੀ। ਇੱਦਾਂ ਬੈਠੇ ਬੈਠੇ ਉਹ ਵੀ ਹੋ ਜਾਂਦੀਆਂ ਲੱਤਾਂ, ਲੱਤਾਂ ਇਕੱਠੀਆਂ ਜਿਹੀਆਂ ਕੀਤੀਆਂ ਤੇ ਬਣਾਉਂਦੇ ਨਹੀਂ।
ਘਰ ਦੇ ਤੇਲ ਨਾਲ ਚੋਪੜਦੇ।
ਹਾਂਜੀ, ਘਰ ਕਾ ਤੇਲ,
ਫੇਰ
ਉਹ ਤੇਲ ਜਿਹਾ ਪਾਇਆ ਹੋਇਆ ਮੈਂ ਬੋਤਲ 'ਚ।
ਸਰਸੋਂ ਦਾ ਤੇਲ ਘਰ ਕਾ। ਸਰੋਂ ਦੇ ਤੇਲ ਨਾਲ ਜੀ ਚੋਪੜਦੇ ਅਸੀਂ ਪਰੌਂਠੇ, ਸਾਡੇ ਘਰ ਦਾ ਤੇਲ ਆ। ਆਹ ਕੀ ਹੈ? ਅੱਛਾ। ਮਨੀ
ਆਇਆ।
ਅਜੇ ਤਪਿਆ ਨਹੀਂ ਸੀ ਤਵਾ ਪੂਰਾ ਲੱਗਦਾ ਨਾ।
ਤਾਂ ਹੀ ਤਾਂ ਮੈਂ ਪਹਿਲਾਂ ਕਿਹਾ, ਤੁਸੀਂ ਕਹਿੰਦੇ ਨਹੀਂ ਨਹੀਂ, ਤਪ ਜਾਣਾ, ਤਪ ਜਾਣਾ, ਜ਼ਿਆਦਾ ਤਪ ਜਾਣਾ। ਤਾਂ ਹੀ ਮੈਂ ਦੇਖ ਰਿਹਾ ਸੀ ਨਾ।
ਪਰੌਂਠਾ ਵੱਡਾ ਸੀ ਨਾ।
ਥੋੜਾ ਥੋੜਾ ਛੋਟਾ ਰੱਖ ਜਿਹੜਾ।
ਆਹ ਛੋਟਾ ਹੀ ਆ ਹੁਣ। ਛੋਟਾ
ਪਹਿਲਾਂ ਤਾਂ ਖਲੀ ਦਾ ਪਰੌਂਠਾ ਲਾ ਕੇ ਰੱਖਿਆ।
ਉਹਦਾ ਤਾਂ ਸਹੀ ਬਣ ਰਿਹਾ ਪਰੌਂਠਾ।
ਪਰ ਵੱਡਾ ਪਰੌਂਠਾ ਵਧੀਆ ਲੱਗਦੇ, ਪਤਲੇ ਪਤਲੇ ਜਿਹੇ।
ਖੁੱਲ ਜਾਣਾ ਹੀ ਉਹ। ਪਰ
ਹੈਵੀ ਖੋਲਣਾ ਵਾ।
ਵੱਡੇ ਪਰੌਂਠੇ ਨੂੰ ਨਾ ਅਲਟੀ ਪਲਟੀ ਦੇਣ ਲਈ ਖੁੱਲ ਜਾਂਦਾ ਪਰੌਂਠਾ।
ਇੱਧਰ
ਛੱਡ ਦੇ, ਛੱਡ ਦੇ, ਛੱਡ ਦੇ।
ਲੋ, ਆਪਾਂ ਹੋਰ ਛੋਟੇ ਕਰ ਦਿੰਦੇ ਹਾਂ।
ਪਰੌਂਠਾ ਨਹੀਂ ਮਾੜਾ, ਪਰੌਂਠਾ ਬਹੁਤ ਸੋਹਣਾ ਬਣਿਆ।
ਵੀ ਮੈਂ ਉੱਤੇ ਬਹਿੰਦੀ ਆ, ਇੱਦਾਂ ਮੇਰੀਆਂ ਲੱਤਾਂ ਥੱਕ ਜਾਣੀਆਂ। ਖਾਣਾ ਬਣਾ ਲੈ ਕਈ ਤੇ ਨਹੀਂ ਖਾਣਾ।
ਦੱਸ।
ਖਾ ਲਿਆ ਆਪਣਾ ਦਹੀਂ ਦਹੀਂ ਕਰਮ।
ਛੋਟੇ ਹੁੰਦਿਆਂ ਰੇ ਉਡੀਕੀ ਦਾ ਹੁੰਦਾ ਸੀ, ਪੰਜ ਭੈਣਾਂ ਭਰਾਵਾਂ ਚ ਕਿਹਨੂੰ ਪਹਿਲਾਂ ਰੋਟੀ ਮਿਲਦੀ ਆ। ਲੋ ਜੀ,
ਹਾਂ, ਯਾ ਤੇ ਦੁੱਧ।
ਗਰਮਾ ਗਰਮ ਗੋਭੀ ਕੇ ਪਰੌਂਠੇ ਵੇ।
ਮਨੀ ਆ ਮੈਨੂੰ ਜਦੋਂ ਸਟੱਫ ਮੈਂ ਕਰੂੰਗੀ ਨਾ। ਆਹ ਵਾਲਾ ਬਣਾ।
ਦਵੇ।
ਚੱਲ।
ਗੁੜ ਵਧੀਆ ਈ ਸ਼ੱਕਰ ਲੈ।
ਗੁੜ ਲੈ ਲਓ, ਸ਼ੱਕਰ ਲੈ ਲਓ।
ਸਮਝ ਲੈ।
ਪਰੌਂਠਾ ਉਹੀ ਵਧੀਆ ਲੱਗਦਾ ਜਿਹੜਾ ਫੁੱਲ ਸਟੱਫ ਹੋਵੇ ਐਨ। ਇੱਕ ਲੱਛਾ ਪਰਾਂਠਾ ਬਣਾ ਕੇ ਦੇਖੀ ਗੋਭੀ ਦਾ। ਹੈਂ?
ਬਣਾ ਕੇ ਦੇਖ ਲਓ, ਕਰ ਲਓ ਟਰਾਈ।
ਮਨੀ ਨੇ ਖਾ ਲਈ, ਸਾਰਿਆਂ ਨੇ ਖਾ ਲਈ। ਇੱਕ ਕੈਂਡੀ ਬੰਦਾ ਹੀ ਹੈ ਜਿਹੜਾ ਸਭ ਕੁਝ ਖਾ ਜਾਂਦਾ।
ਹੁਣ ਪਰੌਂਠਾ ਪਾ ਦੋ, ਇਹ ਵੀ ਖਾ ਲੂ ਤਾਂ ਜਾਣਾ। ਅੱਛਾ, ਵੀ ਸਾਰੇ ਸਵਾਦ।
ਹਾਂ, ਨਾਲੇ ਰੋਟੀ ਪਚ ਜਾਣੀ ਉਹਨੇ ਬਿਨਾਂ ਖਾਧੇ। ਜਾਓ ਰੋਟੀ ਪਾ ਦਿਓ ਪਹਿਲਾਂ। ਉਹ ਵੇਲ ਲਾ ਹੋਰ।
ਚੱਲ ਦੱਸ ਦੀ। ਗੋਭੀ ਆ। ਦਹੀਂ ਚ ਪਾਉਣਾ ਕੁਛ? ਲੂਣ ਮਿਰਚਾਂ?
ਥੋੜਾ ਜਿਹਾ ਲੂਣ ਮਸਾਲਾ ਪਾਉਣਾ, ਮਿਰਚਾਂ ਨਹੀਂ ਪਾਉਣੀਆਂ। ਲੈ ਲੈ ਜਾ।
ਤੁਸੀਂ ਸਾਰਿਆਂ ਨੇ ਖਾ ਲਈ ਆ?
ਖਾਣੀ ਆ ਲੈ ਮਾਤਾ।
ਮੈਂ ਕਿਹਾ ਅੱਛਾ।
ਮਨੀ ਨੇ ਖਾ ਲਈ ਆ। ਮੈਂ ਤੇ ਰਜਵੰਤ ਰਹਿੰਦੇ ਆ।
ਦਹੀਂ ਤੁਹਾਡੇ ਜੋਗਾ ਹੈਗਾ?
ਆਹੋ।
ਵਾਧੂ ਆ।
ਅੱਛਾ, ਚੱਲ ਫੇਰ ਠੀਕ। ਮੈਨੂੰ ਵੀ ਪਾ ਜਾ ਕਾਕਾ।
ਕੀ ਪਾਉਣਾ, ਲੂਣ?
ਹਾਂ, ਮਾੜਾ ਮਾੜਾ ਮਸਾਲਾ ਲੂਣ ਬਸ। ਚਲ।
ਮਨੀ ਦਾ ਢੱਕਣ ਕਿੱਥੇ?
ਹੁਣ ਤੁਸੀਂ ਨਾ ਆਪਣੇ ਹਿਸਾਬ ਦੀ ਪਹਿਲਾਂ ਰੱਖ ਲਿਓ ਆਪਦੀ। ਓਕੇ।
ਆਹ ਤਾਂ ਫੁਲਕਾ ਨਾ ਜਿੱਦਾਂ ਚੋਪੜ ਦਾ ਉਦਾਂ ਹੀ ਬਾਕੀ ਦੀਆਂ ਤਿੰਨ ਫੁਲਕੇ ਰੱਖੂੰਗਾ ਆਪਣੇ ਹਿਸਾਬ ਦੇ।
ਆਹੋ।
ਪਗੀ ਨੂੰ ਖਵਾਉਣੀ ਹਜੇ।
ਅਭੀ ਬਸ ਮੈਂ ਲਾ ਦੇਣੀ ਸਬਜ਼ੀ। ਵੀ ਆਟਾ ਦੁਬਾਰਾ ਸ਼ਾਮ ਨੂੰ ਗੁੰਨ ਲੂੰਗੀ ਤਾਂ ਹੱਥ ਲਾ ਕੇ ਉਹਦਾ। ਉਹ 'ਚ ਨਹੀਂ ਵਧੀਆ ਬਣਦੀ ਆ ਪਰੌਂਠਾ।
ਪਗੀ ਨੂੰ ਪਰੌਂਠੀ ਲਾ, ਸਾਦੀ ਸਾਦੀ ਪਰੌਂਠੀ ਦੇ ਦੋ ਮੈਂ ਪਗੀ ਨੂੰ ਲਾ।
ਹੈ। ਪਰੌਂਠੀ ਗਰਮ ਗਰਮ ਖਵਾਓ, ਖਾ ਲੈਂਦੀ ਆ। ਇੱਕ ਇੱਕ ਫੁਲਕਾ ਰੱਖਿਆ ਨਾ?
ਇੱਕ ਇੱਕ ਰੱਖਿਆ ਹੋਇਆ।
ਹੈਗੇ ਹੋਰ ਵਿੱਚ ਤੇ?
ਹੈਗੇ ਹੈਗੇ, ਵਾਧੂ ਪਏ ਫੁਲਕੇ ਤਾਂ।
ਚਮਕਾਰਾ ਜਿਹਾ ਹੁਣੇ ਹੀ ਨਿਕਲਿਆ ਸੀ, ਨਾਲੇ ਫੇਰ ਬੰਦ ਹੋ ਗਈ ਧੁੱਪ।
ਅੱਜ ਨਹੀਂ ਨਿਕਲਣਾ, ਕੱਲ੍ਹ ਨੂੰ ਨਿਕਲਣੀ ਧੁੱਪ।
ਨਿਕਲਿਆ ਸੀ ਚਮਕਾਰਾ ਜਿਹਾ ਹੁਣੇ ਜਦ ਤੁਸੀਂ ਅੰਦਰ ਗਏ।
ਹੂੰ।
ਪਹਿਲਾਂ ਜਦੋਂ ਕੱਪੜੇ ਪਾ ਕੇ ਆਈ ਉਦੋਂ ਵੀ ਇੰਨਾ ਕੁ ਨਿਕਲਿਆ ਸੀ।